ਮਨੁੱਖ ਦੇ ਸਰੀਰਕ ਰੋਗਾਂ ਲਈ ਗਾਲਬਨ ਸਤਾਨਵੇਂ ਫੀਸਦੀ ਜ਼ਿੰਮੇਵਾਰ ਨੇ ਮਾਂ-ਬਾਪ। ਮਾਂ ਰੋਗੀ ਸੀ, ਔਲਾਦ ਰੋਗੀ। ਪਿਓ ਰੋਗੀ ਸੀ, ਔਲਾਦ ਰੋਗੀ। ਤੋ ਕਹਿੰਦੇ ਇਹਦੇ ਚ ਕਰਮਾਂ ਦਾ ਕੀ ਨਿਬੇੜਾ ਤੇ ਰੱਬ ਦਾ ਕੀ ਰੋਣਾ, ਇਹਨੂੰ ਕਿਉਂ ਲਿਆਂਦੇ ਹੋ? ਮਾਂ ਬਿਮਾਰ ਸੀ, ਰੋਗੀ ਸੀ, ਕਿਸੇ ਪੇਚੀਦਾ ਰੋਗ ਦੇ ਸੀ, ਔਲਾਦ ਰੋਗੀ। ਪਿਓ ਰੋਗੀ ਸੀ ਤਾਂ ਔਲਾਦ ਰੋਗੀ, ਜਿਹਨੂੰ ਜੱਦੀ ਰੋਗ ਕਹਿੰਦੇ ਨੇ, ਖਾਨਦਾਨੀ ਰੋਗ। ਡਾਕਟਰ ਸੀ ਫਰਾਇਡ। ਫਿਰ ਕਹਿੰਦਾ ਜਿਹੋ ਜਿਹੀਆਂ ਦੇ ਸੰਸਕਾਰ ਮਾਂ-ਬਾਪ ਨੇ ਦਿੱਤੇ, ਅਗਰ ਬੱਚੇ ਦੇ ਮਨ ਵਿੱਚ ਸੋਗ ਹੈ, ਚਿੰਤਾਵਾਂ ਹੈ, ਤਾਂ ਜ਼ਿੰਮੇਵਾਰ ਮਾਂ-ਬਾਪ। ਉਹਨੇ ਕਹਿ ਦਿੱਤਾ, ਐ ਬੰਦੇ, ਤੇਰੇ ਸਰੀਰਕ ਪੀੜਾ ਲਈ, ਤੇਰੇ ਸਰੀਰਕ ਰੋਗਾਂ ਲਈ ਮਾਂ-ਬਾਪ ਜ਼ਿੰਮੇਵਾਰ। ਤੇਰੀ ਆਰਥਿਕ ਪੀੜਾ ਲਈ ਕਾਰਲ ਮਾਰਕਸ ਨੇ ਕਹਿ ਦਿੱਤਾ ਸਮਾਜ ਜ਼ਿੰਮੇਵਾਰ। ਫਰਾਇਡ ਨੇ ਜਦ ਕਿਹਾ ਕਿ ਤੇਰੇ ਸਰੀਰਕ ਪੀੜਾ ਲਈ ਮਾਂ-ਬਾਪ ਜ਼ਿੰਮੇਵਾਰ ਨੇ, ਤਾਂ ਕਰੀਬਨ ਕਰੀਬਨ ਯੂਰਪ ਦੀ ਦੁਨੀਆ 'ਚ ਤੇ ਮਾਂ-ਬਾਪ ਬਾਰੇ ਨਫ਼ਰਤ ਪੈਦਾ ਹੀ ਹੋ ਗਈ। ਬੱਚਿਆਂ ਦੇ ਮਨ ਵਿੱਚ ਕੋਈ ਸਨਮਾਨ ਨਹੀਂ, ਕੋਈ ਸਤਿਕਾਰ ਨਾ ਰਿਹਾ। ਤੇ ਬੱਚਿਆਂ ਦੇ ਮਨ ਦੇ ਜਦ ਘਿਰਣਾ ਤੇ ਸਤਿਕਾਰ ਨਾ ਰਿਹਾ ਤਾਂ ਮਾਂ-ਬਾਪ ਵੀ ਦੂਰ ਹੁੰਦੇ ਗਏ। ਦੂਰੀਆਂ ਇਤਨੀਆਂ ਵੱਧ ਗਈਆਂ, ਬੱਚੇ ਦੇ ਉਮਰ ਦੇ ਵਧਦਿਆਂ ਦੂਰੀਆਂ ਵੱਧ ਗਈਆਂ, ਪਰਿਵਾਰ ਟੁੱਟ ਗਏ, ਕੁੰਬੇ ਟੁੱਟ ਗਏ, ਪਰਿਵਾਰਕ ਜ਼ਿੰਦਗੀ ਬਿਖਰ ਗਈ। ਪਸ਼ੂਆਂ ਦੇ ਉੱਤੇ ਕੋਈ ਸਮਾਜਿਕ ਜ਼ਿੰਮੇਵਾਰੀ ਨਹੀਂ ਹੈ। ਧੀ ਵਿਆਹਣੀ ਹੈ, ਨੂੰਹ ਲਿਆਣੀ ਹੈ, ਇਸ ਤਰ੍ਹਾਂ ਦੀ ਜ਼ਿੰਮੇਵਾਰੀ ਪਸ਼ੂਆਂ ਦੀ ਨਹੀਂ ਹੈ। ਪਸ਼ੂਆਂ ਦੀ ਕੋਈ ਸਮਾਜਿਕ ਜ਼ਿੰਮੇਵਾਰੀ ਨਹੀਂ, ਪਸ਼ੂਆਂ ਦੀ ਕੋਈ ਰਾਜਨੀਤਿਕ ਜ਼ਿੰਮੇਵਾਰੀ ਨਹੀਂ ਹੈ, ਪਸ਼ੂਆਂ ਦੀ ਕੋਈ ਧਾਰਮਿਕ ਜ਼ਿੰਮੇਵਾਰੀ ਨਹੀਂ। ਪਸ਼ੂ ਕਿਸੇ ਤਰ੍ਹਾਂ ਦੀ ਵੀ ਜ਼ਿੰਮੇਵਾਰੀ ਨੂੰ ਚੁਣਨ ਨੂੰ ਤਿਆਰ ਨਹੀਂ। ਅਗਰ ਮਨੁੱਖ ਵੀ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨਾ ਚੁੱਕੇ ਤੇ ਧਰਮ ਦੀ ਜ਼ਿੰਮੇਵਾਰੀਆਂ ਤੋਂ ਇਨਕਾਰ ਕਰ ਦੇਵੇ ਔਰ ਰਾਜਨੀਤੀ ਦੀ ਰੂਪਰੇਖਾ ਤੋਂ ਪਿੱਛੇ ਭੱਜਣ ਦੀ, ਦੂਰ ਹਟਣ ਦੀ ਕੋਸ਼ਿਸ਼ ਕਰੇ, ਤਾਂ ਫਿਰ ਮਨੁੱਖ ਤੇ ਪਸ਼ੂ ਦੇ ਵਿੱਚ ਕੋਈ ਫਰਕ ਨਹੀਂ ਹੈ। ਫਿਰ ਤੇ ਇਨ ਪਸ਼ੂਆਂ ਦੀ ਤਰ੍ਹਾਂ ਜੀਣਾ ਹੈ। ਤੋ ਖੈਰ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਨੇ ਕਹਿ ਦਿੱਤਾ, ਤੇਰੇ ਸਰੀਰਕ ਰੋਗਾਂ ਲਈ, ਤੇਰੀ ਆਰਥਿਕ ਪੀੜਾ ਲਈ ਨਾ ਸਮਾਜ ਜ਼ਿੰਮੇਵਾਰ ਹੈ, ਨਾ ਮਾਂ-ਬਾਪ ਜ਼ਿੰਮੇਵਾਰ ਨੇ, ਤੂੰ ਜ਼ਿੰਮੇਵਾਰ ਹੈ। ਦੱਦਾ ਦੋਸ ਨ ਦੇਹੂ ਕਾਹੂ, ਦੋਸ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨ ਦੀਜੇ ਅਵਰ ਜਨਾ।
ਭੁੱਲ ਕੇ ਵੀ ਮਾਂ ਬਾਪ ਨੂੰ ਦੋਸ਼ੀ ਨਾ ਠਹਿਰਾਈ ਔਰ ਭੁੱਲ ਕੇ ਵੀ ਸਮਾਜ ਨੂੰ ਦੋਸ਼ੀ ਨਾ ਠਹਿਰਾਈ। ਤੂੰ ਦੋਸ਼ੀ ਹੈ, ਤੇਰੇ ਦੁੱਖਾਂ ਲਈ ਤੂੰ ਦੋਸ਼ੀ ਹੈ। ਅਗਰ ਕਹਿ ਦਈਏ ਮੇਰੇ ਦੁੱਖਾਂ ਲਈ ਮੈਂ ਦੋਸ਼ੀ ਨਹੀਂ, ਤਾਂ ਫਿਰ ਤੇ ਕਿਸੇ ਤੇ ਵੀ ਜ਼ਿੰਮੇਵਾਰੀ ਨਹੀਂ ਆਉਂਦੀ। ਸਮਾਜ ਤੇ ਆ ਗਈ, ਮਾਂ ਬਾਪ ਤੇ ਆ ਗਈ, ਤੇ ਉਹ ਜਿਹੜੇ ਮਾਂ ਬਾਪ ਨੇ ਉਹ ਆਪਣੇ ਮਾਂ ਬਾਪ ਤੇ ਜ਼ਿੰਮੇਵਾਰੀ ਸੁੱਟਣਗੇ। ਉਹਨਾਂ ਦੇ ਜਿਹੜੇ ਮਾਂ ਬਾਪ ਨੇ ਫਿਰ ਉਹ ਆਪਣੇ ਮਾਂ ਬਾਪ ਤੇ ਜ਼ਿੰਮੇਵਾਰੀ ਸੁੱਟਣਗੇ, ਫਿਰ ਤੇ ਕੋਈ ਵੀ ਜ਼ਿੰਮੇਵਾਰੀ ਚੁੱਕਣ ਨੂੰ ਤਿਆਰ ਨਾ ਹੋਵੇਗਾ। ਸਤਿਗੁਰ ਦੀ ਬਾਣੀ ਕਹਿੰਦੀ ਨਹੀਂ, ਤੂੰ ਜ਼ਿੰਮੇਵਾਰ ਹੈ, ਤੇਰੇ ਦੁੱਖਾਂ ਲਈ ਤੂੰ ਜ਼ਿੰਮੇਵਾਰ ਹੈ, ਤੇਰੀ ਪੀੜਾ ਲਈ ਤੂੰ ਜ਼ਿੰਮੇਵਾਰ ਹੈ, ਕੋਈ ਜੋ ਹੈ ਜ਼ਿੰਮੇਵਾਰ ਨਹੀਂ। ਇਹ ਪੀੜਾ ਵਿਅਕਤੀ ਦੇ ਤਲ ਤੇ ਆਉਂਦੀ ਹੈ, ਇਹ ਪੀੜਾ ਕੌਮੀ ਤਲ ਤੇ ਆਉਂਦੀ ਹੈ, ਪੀੜਾ ਦੇਸ਼ ਦੇ ਤਲ ਤੇ ਆਉਂਦੀ ਹੈ। ਸਾਰਾ ਦੇਸ਼ ਦੁਖੀ ਹੈ ਤਾਂ ਦੇਸ਼ ਜ਼ਿੰਮੇਵਾਰ ਹੈ, ਸਾਰੀ ਕੌਮ ਦੁਖੀ ਹੈ ਤਾਂ ਕੌਮ ਜ਼ਿੰਮੇਵਾਰ ਹੈ, ਸਾਰਾ ਪਰਿਵਾਰ ਦੁਖੀ ਹੈ ਤਾਂ ਪਰਿਵਾਰ ਜ਼ਿੰਮੇਵਾਰ ਹੈ, ਮਨੁੱਖ ਦੁਖੀ ਹੈ ਤਾਂ ਮਨੁੱਖ ਜ਼ਿੰਮੇਵਾਰ ਹੈ। ਦੋਸ਼ੀ ਠਹਿਰਾਣਾ ਹੈ, ਆਪਣੇ ਕਰਮਾਂ ਨੂੰ ਠਹਿਰਾ। ਦੱਦਾ ਦੋਸ਼ ਨ ਦੇਹੂ ਕਾਹੂ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨ ਦੀਜੇ ਅਵਰ ਜਨਾ। ਕਰਮ ਕੀ ਏਕ ਬੀਜ। ਇਸ ਵਿਚਾਰਧਾਰਾ ਤੇ ਕਿਸੇ ਵਕਤ ਇੱਕ ਸੱਜਣ ਨੇ ਤਰਕ ਕਰ ਦਿੱਤੀ ਸੀ ਦਿੱਲੀ ਦੇ ਵਿੱਚ। ਮੈਨੂੰ ਕਹਿਣ ਲੱਗਾ, ਗਿਆਨੀ ਜੀ, ਇੱਕ ਬੱਚੇ ਦਾ ਜਨਮ ਹੋਇਆ ਹੁਣੇ ਹੁਣੇ, ਪਰ ਅੰਧਾ ਜੰਮਿਆ, ਲੰਗੜਾ ਜੰਮਿਆ, ਇਸਨੇ ਕੀ ਕਰਮ ਕੀਤੇ ਨੇ? ਹੁਣ ਕੁਝ ਵੀ ਨਹੀਂ ਕੀਤਾ। ਇਹ ਐਸਾ ਕਿਉਂ ਹੈ? ਜੇ ਦੋਸ਼ ਕਰਮਾਂ ਨੂੰ ਠਹਿਰਾਈਏ ਤੇ ਕਰਮ ਤੇ ਵਿਚਾਰੇ ਨੇ ਕੁਝ ਕੀਤਾ ਹੀ ਨਹੀਂ, ਇਹ ਦੁਖੀ ਹੈ, ਇਹ ਹੁਣ ਸਾਰੀ ਜ਼ਿੰਦਗੀ ਦੁੱਖ ਭੋਗੇਗਾ, ਇਹ ਜਿੰਨੇ ਚਿਰ ਤੱਕ ਜ਼ਿੰਦਾ ਰਹੇਗਾ ਠੋਕਰਾਂ ਹੀ ਠੋਕਰਾਂ। ਇਹ ਕਰਮ ਫਿਲਾਸਫੀ, ਕਰਮ ਵਿਚਾਰਧਾਰਾ ਤੇ ਲੜਖੜਾ ਗਈ। ਮੈਂ ਕਿ ਕਤਈ ਨਹੀਂ ਲੜਖੜਾਈ। ਤੂੰ ਧਿਆਨ ਨਾਲ ਮੈਂ ਇੱਕ ਗੱਲ ਨੂੰ ਸੁਣ। ਕਰਮ ਇੱਕ ਬੀਜ ਹੈ। ਜ਼ਮੀਨ ਦੇ ਉੱਤੇ ਅਸੀਂ ਦੇਖਦੇ ਹਾਂ ਕੁਝ ਬੀਜ ਐਸੇ ਨੇ, ਅੱਜ ਬੋਈਏ ਦੋ ਚਾਰ ਮਹੀਨਿਆਂ ਦੇ ਵਿੱਚ ਪਨਪਦੇ ਨੇ, ਉਹਨਾਂ ਨੂੰ ਫਲ ਲੱਗਦੇ ਨੇ। ਕੁਝ ਬੀਜ ਐਸੇ ਨੇ ਸਾਲ ਦੋ ਸਾਲ ਲੱਗਦਾ ਹੈ। ਇਕਾਗਰਤਾ ਨਾਲ ਸਰਵਣ ਕਰਨਾ। ਕੁਝ ਬੀਜ ਐਸੇ ਨੇ ਦਸ ਪੰਦਰਾਂ ਸਾਲਾਂ 'ਚ ਫਲੀਭੂਤ ਆਉਂਦੇ ਨੇ। ਦੇਸੀ ਅੰਬ ਪੰਦਰਾਂ ਸਾਲ ਤੋਂ ਪਹਿਲੇ ਫਲੀਭੂਤ ਨਹੀਂ ਆਉਂਦਾ।
ਇਮਲੀ ਦਾ ਦਰਖਤ ਪੈਂਤੀ ਸਾਲ ਤੋਂ ਬਾਅਦ ਫਲੀਭੂਤ ਹੁੰਦਾ ਹੈ। ਪੈਂਤੀ ਸਾਲ ਬਾਅਦ ਉਸ ਨੂੰ ਫਲ ਲੱਗਦੇ ਨੇ ਔਰ ਹਿੰਦੁਸਤਾਨ ਵਿੱਚ ਬਹੁਤ ਹੁੰਦਾ ਹੈ। ਇਹਨੂੰ ਘਰ ਦੇ ਵਿੱਚ ਨਹੀਂ ਲਾਉਂਦੇ, ਅਪਸ਼ਗਨ ਗਿਣਦੇ ਨੇ ਹਿੰਦੂ ਲੋਕ। ਕਹਿੰਦੇ ਨੇ ਪੈਂਤੀ ਸਾਲ ਬਾਅਦ ਕਿਧਰੇ ਫਲੀਭੂਤ ਹੋਵੇਗਾ, ਕੌਣ ਲਾਵੇ ਇਸ ਨੂੰ? ਤੋ ਕਹਿਣ ਤੋਂ ਮੁਰਾਦ ਕੁਝ ਬੀਜ ਐਸੇ ਪੈਂਤੀ ਦਿਨਾਂ 'ਚ ਫਲੀਭੂਤ ਆਉਂਦੇ ਨੇ, ਕੁਝ ਬੀਜ ਐਸੇ ਪੈਂਤੀ ਸਾਲ ਦੇ 'ਚ ਫਲੀਭੂਤ ਆਉਂਦੇ ਨੇ। ਜੇ ਕਰਮ ਇੱਕ ਬੀਜ ਹੈ ਤਾਂ ਫਿਰ ਕਰਮ ਵੀ ਕੁਝ ਐਸੇ ਨੇ ਪੰਜ ਦਸ ਦਿਨਾਂ ਦੇ ਵਿੱਚ ਫਲੀਭੂਤ ਆਉਂਦੇ ਨੇ, ਕੁਝ ਕਰਮ ਐਸੇ ਨੇ ਪੰਜ ਦਸ ਮਹੀਨਿਆਂ 'ਚ ਫਲੀਭੂਤ ਆਉਂਦੇ ਨੇ, ਕੁਝ ਕਰਮ ਐਸੇ ਨੇ ਪੰਜ ਦਸ ਸਾਲਾਂ ਦੇ ਵਿੱਚ ਫਲੀਭੂਤ ਆਉਂਦੇ ਨੇ, ਕੁਝ ਕਰਮ ਐਸੇ ਨੇ ਤੀਹ ਪੈਂਤੀ ਸਾਲ ਵੀ ਲੱਗ ਸਕਦੇ ਨੇ। ਜੋ ਨਿਯਮ ਜ਼ਮੀਨ ਤੇ ਬੀਜ ਤੇ ਲਾਗੂ ਹੈ, ਉਹੀ ਨਿਯਮ ਸਰੀਰ ਤੇ ਕਰਮ ਤੇ ਲਾਗੂ ਹੈ। ਸੇਮ ਉਹੀ ਨਿਯਮ। ਕਦੋਂ ਕਰਮ ਕੀਤਾ ਸੀ ਤੇ ਅੱਜ ਫਲ ਮਿਲਿਆ, ਵਿਚਕਾਰ ਅੰਤਰਾਲ ਹੈ, ਗੈਪ ਹੈ, ਤਾਂ ਪਤਾ ਨਹੀਂ ਚੱਲਦਾ। ਇਸ ਵਾਸਤੇ ਬੰਦਾ ਕਰਮ ਨੂੰ ਦੋਸ਼ੀ ਨਾ ਠਹਿਰਾ ਕੇ ਮਾਹੌਲ ਨੂੰ ਦੋਸ਼ੀ ਠਹਿਰਾਉਂਦਾ ਹੈ। ਮੈਂ ਕਿਹਾ ਇਹ ਜਿਹੜਾ ਬੱਚਾ ਹੈ ਪੂਰਬਲੇ ਕਰਮ ਲੈ ਕੇ ਆਇਆ ਹੈ। ਅਗਰ ਇਸ ਤਰ੍ਹਾਂ ਦਾ ਕੋਈ ਜਮਾਂਦਰੂ ਅੰਧਾ ਹੈ ਔਰ ਦੁਖੀ ਹੈ, ਕਰਮ ਤੇ ਬੰਦਾ ਆਖਰੀ ਸਮੇਂ ਤੱਕ ਕਰਦਾ ਹੈ, ਮਰਦੇ ਦਮ ਤੱਕ ਵੀ ਕਰਦਾ ਰਹਿੰਦਾ ਹੈ। ਜੇ ਕਰਮ ਬੋਇਆ ਹੈ ਸੱਤਰ ਪਝੱਤਰ ਸਾਲ ਦੀ ਉਮਰ ਦੇ ਵਿੱਚ, ਪੰਜਾਹ ਸੱਠ ਸਾਲ ਦੀ ਉਮਰ, ਕਿਤੇ ਦਸ ਵੀਹ ਸਾਲਾਂ 'ਚ ਫਲੀਭੂਤ ਹੋਵੇ ਤੇ ਸਰੀਰ ਦਾ ਅੰਤ ਹੋ ਗਿਆ, ਬੀਜ ਤੇ ਬੋਇਆ ਹੋਇਆ ਪਿਆ, ਕੌਣ ਭੋਗੇਗਾ, ਉਹ ਕੌਣ ਖਾਏਗਾ? ਕਰਮੀ ਆਵੇ ਕਪੜਾ, ਉਹਨਾਂ ਕੀਤੇ ਹੋਏ ਕਰਮਾਂ ਕਰਕੇ ਫਿਰ ਕਪੜਾ ਮਿਲੇਗਾ, ਫਿਰ ਚੋਲਾ ਮਿਲੇਗਾ, ਫਿਰ ਜਨਮ ਮਿਲੇਗਾ, ਫਿਰ ਜਗਤ ਦੇ ਚ ਆਉਣਾ ਪਏਗਾ, ਫਿਰ ਸੰਸਾਰ ਤੇ ਆਉਣਾ ਪਏਗਾ। ਉਹ ਜੋ ਬੋਏ ਨੇ ਬੀਜ ਖਾਏ ਬਿਨਾ ਭੋਗੇ ਬਿਨਾ ਨਾਸ ਨਹੀਂ ਹੁੰਦੇ, ਭੋਗਣਾ ਹੀ ਪੈਂਦਾ। ਪੂਰਬਲਾ ਕਰਮ ਭੋਗਣਾ ਹੀ ਪੈਂਦਾ। ਪੂਰਬਲਾ ਜੋ ਕੱਲ ਕੀਤਾ ਹੈ ਪੂਰਬਲਾ, ਜੋ ਇੱਕ ਮਹੀਨੇ ਪਹਿਲਾਂ ਕੀਤਾ ਹੈ ਪੂਰਬਲਾ, ਜੋ ਇੱਕ ਸਾਲ ਪਹਿਲੇ ਕੀਤਾ ਹੈ ਪੂਰਬਲਾ, ਜੋ ਇੱਕ ਜਨਮ ਪਹਿਲੇ ਕੀਤਾ ਹੈ ਪੂਰਬਲਾ, ਪੂਰਬਲਾ। ਪੂਰਬਲੋ ਕ੍ਰਿਤ ਕਰਮ ਨੈ ਮਿਟੇਰੀ ਘਰ ਗਹਿਣ ਤਾਂ ਚੇ ਮੋ ਜਾਪੀ ਅਲੇ RAM ਚੇ ਨਾਮੰ। ਭਗਤ ਲੋਚਨ ਜੀ ਕਹਿੰਦੇ ਨੇ ਆਪਣੀ ਘਰਵਾਲੀ ਨੂੰ ਸਮਝਾਉਂਦੇ ਹੋਏ, ਪੂਰਬਲਾ ਕੀਤਾ ਕਰਮ ਨਹੀਂ ਮਿਟਦਾ, ਭੋਗਣਾ ਪੈਂਦਾ ਹੈ। ਤੇ ਜਦ ਭੋਗਣਾ ਹੀ ਪੈਂਦਾ ਹੈ ਕੀਤਾ ਹੋਇਆ ਕਰਮ, ਤਾਂ ਆਪਣੇ ਕਰਮਾਂ ਪ੍ਰਤੀ ਸੁਚੇਤ ਹੋ ਜਾ।
ਸਾਵਧਾਨ ਹੋ ਜਾ। ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਕਹਿਣਾ, ਜਿਤ ਕੀਤਾ ਪਾਈਏ ਆਪਣਾ, ਸਾ ਘਾਲ ਬੁਰੀ ਕਿਉ ਘਾਲੀਏ। ਤੂੰ ਆਪਣਾ ਹੀ ਕੀਤਾ ਪਾਣਾ ਹੈ ਤੇ ਆਪ ਬੀਜ ਆਪੇ ਹੀ ਖਾਏ। ਇਹ ਤੇ ਜਿਹਾ ਬੀਣਜੈ ਸੋ ਲੁਣੇ, ਕਰਮਾ ਸੰਦੜਾ ਖੇਤ। ਕਰਮਾਂ ਦੇ ਬੀਜ ਨੂੰ ਕਿਹੜੇ ਫਲ ਲੱਗਦੇ ਨੇ, ਇਕਾਗਰਤਾ ਬਖਸ਼ਣੀ। ਦੁੱਖ ਇੱਕ ਫਲ ਹੈ, ਸੁੱਖ ਇੱਕ ਫਲ ਹੈ। ਇਤਨਾ ਆਪ ਤਵੱਜਾ ਬਖਸ਼ਦੇ ਨਹੀਂ। ਦੁੱਖ ਇੱਕ ਫਲ ਹੈ, ਸੁੱਖ ਇੱਕ ਫਲ ਹੈ। ਅਗਰ ਇਹ ਫਲ ਹੈ ਤਾਂ ਫਿਰ ਕੋਈ ਬੀਜ ਹੋਣਗੇ, ਲਾਜ਼ਮੀ ਕੋਈ ਬੀਜ ਹੋਣਗੇ। ਉਹਨਾਂ ਬੀਜਾਂ ਦੀ ਤਰਫ ਜਾਣਾ ਹੈ, ਫਿਰ ਉਹ ਕਿਹੜੇ ਬੀਜ ਨੇ? ਦੁੱਖ ਇੱਕ ਫਲ ਹੈ, ਸੁੱਖ ਇੱਕ ਫਲ ਹੈ। ਇਸ ਵਿਚਾਰ ਨੂੰ ਬੜੀ ਸਾਵਧਾਨੀ ਨਾਲ ਅਗਰ ਦੁਨੀਆ ਸੁਣੇ ਤੇ ਗੁਰੂ ਨਾਨਕ ਦੀ ਇਸ ਬਾਣੀ ਨੂੰ ਮੰਨੇ, ਤਾਂ ਮੇਰੇ ਖਿਆਲ ਅਸੀਂ ਦੁਨੀਆ ਨੂੰ ਦੋਸ਼ੀ ਠਹਿਰਾ ਕੇ ਖੁਦ ਆਪਣੇ ਆਪ ਨੂੰ ਦੋਸ਼ੀ ਠਹਿਰਾਵਾਂਗੇ। ਮੇਰੇ ਦੁੱਖ ਲਈ ਕੋਈ ਦੂਜਾ ਤੀਜਾ ਜ਼ਿੰਮੇਵਾਰ ਨਹੀਂ, ਮੈਂ ਜ਼ਿੰਮੇਵਾਰ ਹਾਂ। ਮੇਰੀ ਪੀੜਾ ਲਈ ਕੋਈ ਦੂਜਾ ਤੀਜਾ ਜ਼ਿੰਮੇਵਾਰ ਨਹੀਂ, ਮੈਂ ਜ਼ਿੰਮੇਵਾਰ ਹਾਂ। ਇਹ ਗੁਰਬਾਣੀ ਦਾ ਫੈਸਲਾ। ਦੱਦਾ ਦੋਸ ਨ ਦੇਊ ਕਾਹੂ, ਦੋਸ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨ ਦੀਜੇ ਅਵਰ ਜਨਾ। ਇੱਕ ਬੀਜ ਅਸੀਂ ਬੋਂਦੇ ਹਾਂ, ਉਹਦੇ ਚ ਬੂਟਾ ਨਿਕਲਦਾ ਹੈ, ਅੰਕੁਰਿਤ ਹੁੰਦਾ ਹੈ, ਸਹਿਜੇ ਸਹਿਜੇ ਵੱਡਾ ਹੁੰਦਾ ਹੈ, ਸ਼ਾਖਾਂ ਲੱਗਦੀਆਂ ਨੇ, ਪਰ ਇੱਕ ਦਿਨ ਉਸ ਨੂੰ ਫੁੱਲ ਲੱਗਦੇ ਨੇ ਜਦੋਂ ਪੂਰੇ ਜੋਬਨ ਤੇ ਪਹੁੰਚਦਾ ਹੈ। ਉਹਨਾਂ ਹੀ ਫੁੱਲਾਂ ਦੇ ਚੋਂ ਇੱਕ ਦਿਨ ਫਲ ਨਿਕਲਦੇ ਨੇ। ਇਕਬਾਲ ਕਿਹਾ ਕਰਦੇ ਸਨ, ਫਲ ਨੂੰ ਵੇਖ ਕੇ ਹੀ ਅੰਦਾਜ਼ਾ ਲਾਣਾ ਪੈਂਦਾ ਹੈ ਕਿ ਬੀਜ ਕੀ ਬੋਇਆ ਸੀ। ਫਲ ਤੋਂ ਹੀ ਪਤਾ ਚੱਲਦਾ ਹੈ ਕਿ ਕੀ ਬੋਇਆ ਸੀ। ਚਣਿਆਂ ਨੂੰ ਵੇਖ ਕੇ ਪਤਾ ਚੱਲਦਾ ਹੈ ਚਣੇ ਬੋਏ ਸਨ। ਕਣਕ ਨੂੰ ਵੇਖ ਕੇ ਪਤਾ ਚੱਲਦਾ ਕਣਕ ਬੋਈ ਗਈ ਸੀ। ਦੁੱਖ ਨੂੰ ਦੇਖ ਕੇ ਪਤਾ ਚੱਲਦਾ ਦੁੱਖਾਂ ਦਾ ਹੀ ਬੀਜ ਬੋਇਆ ਸੀ। ਔਰ ਸੁੱਖ ਨੂੰ ਦੇਖ ਕੇ ਪਤਾ ਚੱਲਦਾ ਸੁੱਖਾਂ ਦਾ ਹੀ ਬੀਜ ਬੋਇਆ ਸੀ। ਤੇ ਫਲ ਨੇ, ਫਲ ਨੂੰ ਦੇਖ ਕੇ ਹੀ ਤੇ ਪਤਾ ਚੱਲਦਾ ਬੋਇਆ ਕੀ ਸੀ। ਜੋ ਨਿਯਮ ਜ਼ਮੀਨ ਤੇ ਬੀਜ ਤੇ ਲਾਗੂ ਹੈ, ਉਹੀ ਨਿਯਮ ਜੀਵਨ ਤੇ ਕਰਮ ਤੇ ਲਾਗੂ ਹੈ। ਆਪ ਇਕਾਗਰਤਾ ਬਖਸ਼ਣਾ, ਜੀਵਨ ਤੇ ਕਰਮ, ਜੀਵਨ ਧਰਤੀ, ਕਰਮ ਬੀਜ।
ਕਰਮ ਜਦ ਅਸੀਂ ਕੋਈ ਕਰਦੇ ਹਾਂ ਤੇ ਉਸ ਚੋਂ ਨਿਕਲਦਾ ਹੈ ਸੰਸਕਾਰਾਂ ਦਾ ਬੂਟਾ, ਉਹ ਕਰਮ ਫੈਲਦਾ ਹੈ। ਕੁਛ ਵੀ ਕਰੀਏ ਕਰਮ ਫੈਲਦਾ ਹੈ। ਉਸ ਬੂਟੇ ਦੇ ਚੋਂ ਨਿਕਲਦੀਆਂ ਨੇ ਸੁਭਾਅ ਦੀਆਂ ਸ਼ਾਖਾਂ ਵੱਡੀਆਂ ਵੱਡੀਆਂ। ਉਸੇ ਹੀ ਸੁਭਾਅ ਦੀਆਂ ਸ਼ਾਖਾਂ ਨੂੰ ਲੱਗਦੇ ਨੇ ਪ੍ਰਾਲਬਧ ਦੇ ਫੁੱਲ, ਔਰ ਉਹਨਾਂ ਹੀ ਫੁੱਲਾਂ ਦੇ ਚੋਂ ਨਿਕਲਦਾ ਹੈ ਦੁੱਖਾਂ ਦਾ ਫਲ, ਸੁੱਖਾਂ ਦਾ ਫਲ। ਇੰਜ ਇਹ ਤਰਤੀਬ ਹੈ। ਅਗਰ ਦੁੱਖ ਹੈ ਤਾਂ ਗੱਲ ਸਪਸ਼ਟ ਹੋ ਗਈ, ਇਸ ਦੀ ਪ੍ਰਾਲਬਧ ਚੰਗੀ ਨਹੀਂ ਹੈ। ਤੇ ਪ੍ਰਾਲਬਧ ਚੰਗੀ ਕਿਉਂ ਨਹੀਂ ਹੈ? ਸੁਭਾਅ ਚੰਗਾ ਨਹੀਂ ਹੈ। ਸੁਭਾਅ ਚੰਗਾ ਕਿਉਂ ਨਹੀਂ ਹੈ? ਸੰਸਕਾਰ ਚੰਗੇ ਨਹੀਂ ਨੇ। ਤੇ ਸੰਸਕਾਰ ਚੰਗੇ ਕਿਉਂ ਨਹੀਂ ਨੇ? ਕਰਮ ਚੰਗੇ ਨਹੀਂ ਨੇ। ਸੁੱਖ ਇੱਕ ਫਲ ਹੈ, ਅਗਰ ਕਿਸੇ ਦੀ ਝੋਲੀ 'ਚ ਹੈ ਪਰਮ ਆਨੰਦ ਸੁੱਖ, ਤਾਂ ਪ੍ਰਾਲਬਧ ਚੰਗੀ ਹੈ। ਪ੍ਰਾਲਬਧ ਕਿਉਂ ਚੰਗੀ ਹੈ? ਸੁਭਾਅ ਚੰਗਾ ਹੈ। ਸੁਭਾਅ ਕਿਉਂ ਚੰਗਾ ਹੈ? ਸੰਸਕਾਰ ਚੰਗੇ ਨੇ। ਔਰ ਸੰਸਕਾਰ ਕਿਉਂ ਚੰਗੇ ਨੇ? ਕਰਮ ਚੰਗੇ ਨੇ। ਇੰਜ ਇਹ ਤਰਤੀਬ ਹੈ। ਮੇਰੇ ਦੁੱਖਾਂ ਲਈ, ਮੇਰੇ ਸੁੱਖਾਂ ਲਈ ਮੈਂ ਜ਼ਿੰਮੇਵਾਰ। ਕਈ ਦਫਾ ਸੁੱਖ ਲਈ ਤੇ ਮਨੁੱਖ ਆਪਣੇ ਆਪ ਨੂੰ ਜ਼ਿੰਮੇਵਾਰ ਗਿਣ ਲੈਂਦਾ ਹੈ, ਮੇਰੀ ਮਿਹਨਤ, ਮੇਰੀ ਸਾਧਨਾ, ਮੇਰੀ ਤਪੱਸਿਆ। ਪਰ ਦੁੱਖ ਦੂਜੇ ਤੇ ਜ਼ਿੰਮੇਵਾਰੀ, ਤੀਜੇ ਤੇ ਜ਼ਿੰਮੇਵਾਰੀ, ਚੌਥੇ ਤੇ ਜ਼ਿੰਮੇਵਾਰੀ ਨਹੀਂ, ਤੂੰ ਜ਼ਿੰਮੇਵਾਰ ਹੈ। ਇਹ ਤੇ ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਇਹ ਤੇ ਕਿਰਤ ਕਰਮ ਕੇ ਵਿਛੜੇ, ਕਰ ਕਿਰਪਾ ਮੇਲੋ ਰਾਮ। ਵਿਛੜਿਆਂ ਦੂਰ ਹੋਇਆਂ ਕਰਮ ਕਰਕੇ, ਕੇ ਨੇੜੇ ਕੇ ਦੂਰ ਕਰਮ ਕਰਕੇ। ਕਰਮ ਇੱਕ ਬੀਜ ਹੈ, ਔਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਇਸ ਦਾ ਬੜਾ ਲੰਬਾ ਚੌੜਾ ਖੁਲਾਸਾ ਹੈ। ਕਰਮ ਫਿਲਾਸਫੀ ਦੀ ਇਹ ਵਿਚਾਰਧਾਰਾ ਮੈਂ ਤੁਹਾਡੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕਰ ਰਿਹਾ ਹਾਂ। ਇੱਕ ਬਾਰੀਕ ਜਿਹਾ ਪ੍ਰਕਰਨ, ਔਰ ਇਸ ਸ਼ਾਮ ਦੇ ਸਮੇਂ ਕਈ ਦਫਾ ਦਿਲ ਦਿਮਾਗ ਇਹਨੂੰ ਸੁਣਨ ਲਈ ਪਤਾ ਨਹੀਂ ਰਾਜ਼ੀ ਵੀ ਹੁੰਦਾ ਹੈ ਕਿ ਨਹੀਂ, ਕਿਉਂਕਿ ਦਿਨ ਭਰ ਦਾ ਬੰਦਾ ਜ਼ਿਹਨੀ ਤੌਰ ਤੇ, ਸਰੀਰਕ ਤੌਰ ਤੇ ਥੱਕਿਆ ਹੁੰਦਾ ਹੈ। ਈਰਾਨ ਦਾ ਸੂਫੀ ਫਕੀਰ ਜਨਾਬ ਸ਼ੇਖ ਸਾਦੀ ਦਾ ਕਹਿਣਾ ਹੈ, ਯਾਰ ਰਾ ਖੁਦ ਕਰਦਾ ਰਾ ਇਲਾਜ ਨੇਸਤ। ਐ ਮੇਰੇ ਮਿੱਤਰ, ਜੋ ਤੂੰ ਕਰ ਚੁੱਕਿਆ ਹੈ ਉਸ ਦਾ ਮੇਰੇ ਕੋਲ ਇਲਾਜ ਨਹੀਂ ਹੈ।
ਯਾਰ ਰਾ ਖੁਦ ਕਰਦਾ ਰਾ ਇਲਾਜ ਨੇਸਤ, ਕਰਦਨੀ ਖੁਆਇਸ਼ ਉਹ ਆਮਦਨੀ ਪੇਸ਼। ਜੋ ਤੂੰ ਕਰ ਚੁੱਕਿਆ ਹੈ ਭੋਗਣ ਲਈ ਤਿਆਰ ਹੋ ਜਾ, ਮੇਰੇ ਕੋਲ ਕੋਈ ਇਲਾਜ ਕੋਈ ਨਹੀਂ। ਈਰਾਨ ਦਾ ਸਭ ਤੋਂ ਵੱਡਾ ਇਹ ਸੂਫੀ ਫਕੀਰ ਸ਼ੇਖ ਸਾਦੀ ਕਹਿੰਦਾ, ਇਸ ਵਾਸਤੇ ਤੂੰ ਆਇਆ ਹੈ ਕਿ ਮੈਂ ਤੇਰੇ ਕਰਮ ਮਿਟਾ ਦਿਆਂਗਾ, ਮੈਂ ਤੇਰੇ ਦੁੱਖ ਨੂੰ ਬਦਲ ਦਿਆਂਗਾ। ਤੋ ਇਹ ਸਭ ਤੋਂ ਵੱਡਾ ਫਕੀਰ ਕਹਿੰਦਾ ਹੈ, ਐ ਮੇਰੇ ਮਿੱਤਰ, ਯਾਰ ਰਾ ਖੁਦ ਕਰਦਾ ਰਾ ਇਲਾਜ ਨੇਸਤ, ਜੋ ਤੂੰ ਕਰ ਚੁੱਕਿਆ ਹੈ ਉਸ ਦਾ ਇਲਾਜ ਮੇਰੇ ਕੋਲ ਨਹੀਂ ਹੈ। ਯਾਰ ਰਾ ਖੁਦ ਕਰਦਾ ਰਾ ਇਲਾਜ ਨੇਸਤ, ਕਰਦਨੀ ਖੁਆਇਸ਼ ਉਹ ਆਮਦਨੀ ਪੇਸ਼। ਜੋ ਤੂੰ ਕਰ ਚੁੱਕਿਆ ਹੈ ਭੋਗਣ ਲਈ ਤਿਆਰ ਹੋ ਜਾ, ਤੇਰੇ ਸਾਹਮਣੇ ਆਉਣ ਲੱਗਾ ਹੈ, ਉਹ ਤੇਰੇ ਸਾਹਮਣੇ ਆਏਗਾ। ਜੋ ਤੂੰ ਬੀਜਿਆ ਹੈ ਤੂੰ ਸਾਹਮਣੇ ਦੇਖ ਲਈ, ਉਗ ਪਏਗਾ। ਜੋ ਤੂੰ ਕੀਤਾ ਹੈ ਉਹ ਸਾਹਮਣੇ ਆਏਗਾ। ਖੇਤ ਸਰੀਰ ਜੋ ਬੀਜਿਆ ਸੋ ਅੰਤ ਖਲੋਤਾ ਹੈ। ਅੰਤ ਮੁਰਾਦ ਮਰਨ ਸਮਾਂ ਨਹੀਂ, ਸੋ ਅੰਤ ਅਖੀਰ ਦੇ ਵਿੱਚ। ਆਖਿਰ ਕੀ ਫਲ ਆਖੀਰ ਹੈ ਬੋਏ ਹੋਏ ਬੀਜ ਦੀ। ਤੋ ਫਲ ਅਖੀਰ ਹੈ, ਫਲ ਅੰਤ ਹੈ। ਬੀਜ ਦੀ ਯਾਤਰਾ ਫਲ ਤੱਕ ਹੈ ਤੇ ਫਲ ਤੇ ਅੰਤ ਹੋ ਜਾਂਦਾ ਹੈ ਬੀਜ ਦਾ। ਕਰਮ ਦਾ ਅੰਤ ਹੁੰਦਾ ਹੈ ਫਲ ਤੇ। ਕਰਮ ਮਿਟਦਾ ਹੈ ਜਦ ਫਲ ਮਨੁੱਖ ਭੋਗਦਾ ਹੈ, ਉਸ ਤੋਂ ਪਹਿਲੇ ਨਹੀਂ। ਭੋਗੇ ਬਿਨ ਭਾਗੇ ਨਹੀਂ। ਸ੍ਰੀ ਕ੍ਰਿਸ਼ਨ ਨੇ ਅਰਜਨ ਨੂੰ ਕਿਹਾ, ਕਰਮ ਲਈ ਤੂੰ ਸੁਤੰਤਰ ਹੈ, ਲੇਕਿਨ ਇੱਕ ਗੱਲ ਯਾਦ ਰੱਖ, ਫਲ ਭੋਗਣ ਦੇ ਤੂੰ ਸੁਤੰਤਰ ਨਹੀਂ। ਫਲ ਮੇਰੇ ਹੱਥ 'ਚ, ਕਰਮ ਤੇਰੇ ਹੱਥ 'ਚ। ਇਸ ਵਾਸਤੇ ਇੱਕ ਗੱਲ ਤੂੰ ਹਰ ਵਕਤ ਚੇਤੇ ਰੱਖੇ ਕਿ ਜੋ ਮੈਂ ਕਰਨ ਲੱਗਾ ਉਹ ਮੈਨੂੰ ਭਰਨਾ ਪਏਗਾ। ਕਹਿੰਦੇ ਨੇ ਸਤਿਗੁਰ ਦੀ ਬਾਣੀ ਦਾ ਫੈਸਲਾ, ਦੂਜੇ ਨੂੰ ਦਿੱਤਾ ਗਿਆ ਦੁੱਖ ਦੂਜੇ ਨੂੰ ਦਿੱਤਾ ਗਿਆ ਦੁੱਖ ਨਹੀਂ, ਆਪਣੇ ਆਪ ਨੂੰ ਦਿੱਤਾ ਗਿਆ ਦੁੱਖ ਹੈ, ਪਲਟ ਕੇ ਵਾਪਸ ਆਏਗਾ। ਕਿਸੇ ਦੀ ਪੱਗ ਲਾਹੀ ਹੈ ਤਾਂ ਆਪਣੀ ਵੀ ਸਲਾਮਤ ਨਹੀਂ ਰਹਿਣ ਲੱਗੀ। ਕਿਸੇ ਦੇ ਰਸਤੇ 'ਚ ਰੋੜੇ ਵਿਛਾਏ ਨੇ ਤਾਂ ਆਪਣੇ ਰਸਤੇ 'ਚ ਵੀ ਕੰਡੇ ਹੀ ਕੰਡੇ ਹੋਣਗੇ। ਕਿਸੇ ਨੂੰ ਰੋਣ ਤੇ ਮਜਬੂਰ ਕੀਤਾ ਹੈ, ਪੁਰਖਾ ਹੱਸ ਤੂੰ ਵੀ ਨਹੀਂ ਸਕੇਗਾ। ਈਰਾਨ ਦਾ ਇਹੀ ਫਕੀਰ ਕਹਿੰਦਾ ਹੈ ਕਿ ਮੈਂ ਜੋਤਸ਼ੀ ਤੇ ਨਹੀਂ ਹਾਂ, ਪਰ ਬਦਬਖਤ ਬੰਦਾ ਕੌਣ ਹੈ, ਬਦਕਿਸਮਤ ਕੌਣ ਹੈ, ਮੈਂ ਦੱਸ ਸਕਦਾ।
ਗਰ ਇਨਸਾਫ ਪੁਰਸੀ ਬਦ ਅਖਤਰ ਕਸ ਅਸਤ। ਕਹਿੰਦਾ ਇਨਸਾਫ ਦੀ ਗੱਲ ਮੈਥੋਂ ਪੁੱਛੇ, ਬਦਬਖਤ ਕੌਣ ਹੈ, ਬਦਕਿਸਮਤ ਕੌਣ ਹੈ? ਗਰ ਇਨਸਾਫ ਪੁਰਸੀ ਬਦ ਅਖਤਰ ਕਸ ਅਸਤ, ਕਿ ਦਰ ਰਾਹਤਸ਼ ਰੰਜ ਦੀਗਰ ਕਸ ਅਸਤ। ਕਹਿੰਦਾ ਉਹ ਬੰਦਾ ਅਭਾਗਾ ਹੈ, ਬਦਕਿਸਮਤ ਹੈ, ਜਿਹਦੀ ਰਾਹਤ ਦੂਜਿਆਂ ਦੇ ਰੰਜ ਤੇ ਖੜੀ ਹੋਵੇ, ਜੋ ਦੂਜਿਆਂ ਦੇ ਹੰਝੂਆਂ ਦੇ ਚੋਂ ਹਾਸੇ ਲੱਭੇ, ਜੋ ਦੂਜਿਆਂ ਦੀ ਬੇਇੱਜ਼ਤੀ ਦੇ ਚੋਂ ਇੱਜ਼ਤ ਲੱਭੇ, ਜੋ ਦੂਜਿਆਂ ਦੀ ਮੌਤ ਦੇ ਚੋਂ ਜ਼ਿੰਦਗੀ ਲੱਭੇ, ਜੋ ਦੂਜਿਆਂ ਦੇ ਨੁਕਸਾਨ ਦੇ ਚੋਂ ਨਫਾ ਲੱਭੇ। ਹੋ ਹੀ ਨਹੀਂ ਸਕਦਾ ਕਿ ਦੂਜਿਆਂ ਦੇ ਨੁਕਸਾਨ ਦੇ ਚੋਂ ਇਹਨੂੰ ਨਫਾ ਮਿਲੇ। ਇਹ ਫਕੀਰ ਕਹਿੰਦਾ ਐਸਾ ਹੋ ਹੀ ਨਹੀਂ ਸਕਦਾ ਕਿ ਤੈਨੂੰ ਦੂਜਿਆਂ ਦੇ ਹੰਝੂਆਂ ਦੇ ਚੋਂ ਹਾਸੇ ਮਿਲ ਜਾਣ, ਇਹ ਹੋ ਹੀ ਨਹੀਂ ਸਕਦਾ। ਗਰ ਇਨਸਾਫ ਪੁਰਸੀ ਬਦ ਅਖਤਰ ਕਸ ਅਸਤ, ਬਦਬਖਤ ਕੌਣ ਹੈ ਕਿ ਦਰ ਰਾਹਤਸ਼ ਰੰਜ ਦੀਗਰ ਕਸ ਅਸਤ, ਜੋ ਦੂਜਿਆਂ ਦੇ ਦੁੱਖ ਦੇ ਚੋਂ ਸੁੱਖ ਲੱਭਣ ਦੀ ਕੋਸ਼ਿਸ਼ ਕਰਦਾ ਹੈ, ਜੋ ਦੂਜਿਆਂ ਦੇ ਰੋਣਿਆਂ ਦੇ ਚੋਂ ਹਾਸੇ ਲੱਭਣ ਦੀ ਕੋਸ਼ਿਸ਼ ਕਰਦਾ ਹੈ, ਜੋ ਦੂਜਿਆਂ ਦੀ ਬੇਇੱਜ਼ਤੀ ਦੇ ਚੋਂ ਇੱਜ਼ਤ ਲੱਭਣ ਦੀ ਕੋਸ਼ਿਸ਼ ਕਰਦਾ ਹੈ, ਜੋ ਦੂਜਿਆਂ ਦੇ ਨੁਕਸਾਨ ਦੇ ਚੋਂ ਨਫਾ ਲੱਭਣ ਦੀ ਕੋਸ਼ਿਸ਼ ਕਰਦਾ ਹੈ, ਅਭਾਗਾ ਬੰਦਾ ਹੈ, ਨਫਾ ਹੋ ਨਹੀਂ ਸਕਦਾ।